ਸਲੋਕ ਸੇਖ ਫਰੀਦ ਜੀ ਕੇ। ਫਰੀਦਾ ਦੁਹੂ ਦੀਵੀ ਬਲੰਦਿਆਂ ਮਲਕ ਬੈਠਾ ਆਏ, ਗੜ ਲੀਤਾ ਘਟ ਲੁੱਟਿਆ ਦੇਵੜੇ ਗਿਆ ਬਚਾਏ। ਬਾਣੀ ਦੀ ਵਿਚਾਰ ਤੋਂ ਬਿਨਾਂ, ਇਹ ਵਿਚਾਰਧਾਰਾ ਤੋਂ ਜੁੜੇ ਦੇ ਬਿਨਾਂ ਮਨ ਚਿੱਤ ਇੱਕ ਨਹੀਂ ਹੁੰਦੇ ਹੈਗੇ। ਚਿੱਤ ਭਾਵ ਅੰਤਰਾਤਮਾ ਦੀ ਬਾਤ, ਸੰਤ ਲੋਕ, ਬਾਹਰ ਸਾਡੀ ਕਾਲਪਨਿਕ ਦੁਨੀਆ, ਮਿਰਤ ਲੋਕ, ਇਹ ਲੋਕ ਆ ਉਹ ਪਰਲੋਕ ਆ। ਜਦ ਤੱਕ ਅਸੀਂ ਇੱਕ ਨਹੀਂ ਹੁੰਦੇ, ਜਦ ਤੱਕ ਮਲਕ ਹੁਕਮੇ ਆਉਂਦਾ ਰਹੂਗਾ। ਘਟ ਲੁੱਟਿਆ ਭਾਵ ਜੋ ਅਸੀਂ ਸੰਪਤ ਆਪਦੀ ਬਣਾਈ ਬੈਠੇ ਆ, ਸਾਰੇ ਮੰਨੀ ਬੈਠੇ ਆ, ਉਹ ਸਾਤੋਂ ਖੋਇਆ ਜਾਣਾ, ਫਿਰ ਸਾਨੂੰ ਦੁੱਖ ਲੱਗਣਾ ਵਾ। ਆਓ ਆਪਾਂ ਪਹਿਲਾਂ ਪਹਿਲਾਂ ਇਹ ਬਾਣੀ ਨਾਲ ਜੁੜੀਏ, ਰੱਬੀ ਬਾਣੀ ਨਾਲ, ਵਿਚਾਰਧਾਰਾ ਨਾਲ ਜੁੜ ਕੇ ਆਪਾਂ ਮਨ ਚਿੱਤ ਇੱਕ ਕਰਕੇ ਫਿਰ ਕੁਦਰਤ ਦਾ ਜਸ ਕਰੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨ ਹੋਏ। ਗੁਰ ਸ਼ਬਦ ਦੇ ਗਿਆਨ ਤੋਂ ਬਿਨਾਂ ਮਨ ਨੇ ਨਹੀਂ ਟਿਕਣਾ, ਮਨ ਟਿਕੇ ਤੋਂ ਬਿਨਾਂ ਕਾਲ ਨੇ ਨਹੀਂ ਛੱਡਣਾ। ਫਿਰ ਆਪਾਂ ਕੀ ਕਰਾਂਗੇ? ਫਿਰ ਬਿਰਧ ਪਿਓ ਸੂਝੇ ਨਹੀਂ ਕਾਲ ਪਹੁੰਚਿਓ। ਜਾਨੂੰ ਕਾਲ ਆ ਗਿਆ ਫਿਰ ਕੀ ਕਰਾਂਗੇ? ਫਿਰ ਘਟ ਲੁੱਟਿਆ ਜਾਊਗਾ।